ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਅੱਜ ਹੁਸ਼ਿਆਰਪੁਰ ਵਿੱਚ ਬਾਈ ਚਾਂਸਲਰ ਆਰ.ਐਸ. ਬਾਬਾ ਨੇ ਪ੍ਰੈਸ ਕਾਨਫਰੰਸ ਕੀਤੀ। ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਹੈ ਕਿਸ ਕਰਕੇ? ਅਸੀਂ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ। ਔਰ ਸਾਡਾ ਮੁੱਖ ਉਦੇਸ਼ ਜਿਹੜਾ ਉਹ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਨੇ ਵਿਸ਼ਵ ਸਤਰ ਦਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਹੈ। ਚੰਡੀਗੜ੍ਹ ਯੂਨੀਵਰਸਿਟੀ ਵਿਸ਼ਵ ਦੀ ਸਭ ਤੋਂ ਛੋਟੀ ਉਪਰ ਦੀ ਯੂਨੀਵਰਸਿਟੀ ਬਣੀ ਹੈ ਜਿਹਨੂੰ ਕਯੂਐਸ ਰੈਂਕਿੰਗ ਮਿਲੀ ਹੈ ਔਰ ਅਸੀਂ ਕਯੂਐਸ ਰੈਂਕਿੰਗ ਦੇ ਹਿਸਾਬ ਨਾਲ ਭਾਰਤ ਦੀ ਸਭ ਤੋਂ ਨੰਬਰ 1 ਸਭ ਤੋਂ ਅਵਲ ਪ੍ਰਾਈਵੇਟ ਯੂਨੀਵਰਸਿਟੀ ਵੀ ਬਣੀ ਹੈ ਸਾਡੇ 8 ਵਿਸ਼ੇ ਜਿਹੜੇ ਆ ਉਹ ਪੂਰੇ ਵਿਸ਼ਵ ਵਿੱਚ ਪਹਿਲੀਆਂ 500 ਯੂਨੀਵਰਸਿਟੀਆਂ 'ਚ ਸ਼ਾਮਲ ਹੋ ਗਏ ਆ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਦੇ ਪ੍ਰੋਗਰਾਮ ਜਿਹੜੇ ਆ ਉਹ ਅਮਰੀਕਨ ਬੋਰਡ ਆਫ ਇੰਜੀਨੀਅਰਿੰਗ ਐਂਡ ਟੈਕਨੋਲੋਜੀ ਐਬੈਟ ਜੀ ਨੂੰ ਕਹਿੰਦੇ ਆ ਉਹਦੇ ਦੁਆਰਾ ਮੰਨਤਾ ਪ੍ਰਾਪਤ ਹੈ ਇਨ੍ਹਾਂ ਸਾਰੀਆਂ ਚ ਉਹ ਵਿਦਵਤ ਜਿੱਥੇ ਵੀ ਜਾ ਕੇ ਉਚੇਰੀ ਪੜ੍ਹਾਈ ਕਰ ਸਕਦੇ ਆ ਜਾਂ ਕਿਸੇ ਵੀ ਨੌਕਰੀ ਲੈ ਸਕਦੇ ਆ ਕਿਸੇ ਵੀ ਦੇਸ਼ ਦੇ ਵਿੱਚ ਮੈਂ ਨਾਲ ਨਾਲੇ ਵੀ ਦੱਸਦਾ ਜਾਵਾਂ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪਿਛਲੇ ਸਾਲ 900 ਤੋਂ ਜ਼ਿਆਦਾ ਕੰਪਨੀਆਂ ਆਈਆਂ 9124 ਆਫਰਸ ਮਿਲੀਆਂ ਔਰ ਹਾਈएस्ट ਪੈਕੇਜ 1.7 ਕਰੋੜ ਦਾ ਮਿਲਿਆ ਅਮਰੀਕਨ ਕੰਪਨੀ ਵੱਲੋਂ ਔਰ 4.75 ਕਰੋੜ ਦਾ ਮਿਲਿਆ ਇੰਡੀਅਨ ਮਲਟੀਨੇਸ਼ਨਲ ਕੰਪਨੀ ਤੋਂ ਉਹ ਬੱਚਾ ਨੂੰ ਚਾਹੀਦਾ ਹੈ ਕਿ ਉਹ ਆ ਕੇ ਚੰਡੀਗੜ੍ਹ ਯੂਨੀਵਰਸਿਟੀ ਦੇ ਜਿਹੜਾ ਅਸੀਂ ਸਾਡੇ ਕੋਲੇ ਇੰਟਰਨੈਸ਼ਨਲ ਸਤਰ ਦਾ ਇਨਫਰਾਸਟ੍ਰਕਚਰ ਹੈ ਔਰ ਸਟੈਂਡਰਡ ਦੀ ਪੜ੍ਹਾਈ ਹੈ ਉਹਦਾ ਲਾਭ ਉਠਾਉਣ ਮਾਤਾ ਪਿਤਾ ਨੂੰ ਵਿੱਤੀ ਬੋਝ ਤੋਂ ਬਚਾਉਣ ਲਈ ਚੰਡੀਗੜ੍ਹ ਯੂਨੀਵਰਸਿਟੀ ਨੇ ਫੈਸਲਾ ਕੀਤਾ ਕਿ ਇਸ ਸਾਲ 170 ਕਰੋੜ ਰੁਪਏ ਦੇ ਸਕਾਲਰਸ਼ਿਪ ਜਿਹੜੇ ਆਫਰ ਕੀਤੇ ਜਾਣਗੇ ਇਸ ਸਕਾਲਰਸ਼ਿਪ ਪ੍ਰਾਪਤ ਕਰਨ ਲਈ ਬੱਚੇ ਨੂੰ ਸਾਡੀ ਵੈਬਸਾਈਟ cucet.iien ਤੇ ਜਾਣਾ ਪਏਗਾ ਉਹਦੇ ਵਿੱਚ cucet ਚੰਡੀਗੜ੍ਹ ਯੂਨੀਵਰਸਿਟੀ ਕਾਮਨ ਐਂਟ੍ਰਾਂਸ ਟੈਸਟ ਦੇ ਉੱਤੇ ਕਲਿੱਕ ਕਰਕੇ ਉਹ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਆ ਸਾਡੇ ਟੈਸਟ ਦੀ ਵਿਸ਼ੇਸ਼ਤਾ ਇਹ ਹੈ ਕਿ ਬੱਚਾ ਆਪਣੀ ਮਰਜ਼ੀ ਦਾ ਦਿਨ ਚੁਣ ਸਕਦਾ ਹੈ 30 ਜੂਨ ਤੱਕ ਪਹਿਲੇ ਹੀ ਫੇਸ ਦੇ ਵਿੱਚ ਟੈਸਟ ਖੁੱਲ੍ਹਾ ਰਹੇਗਾ ਆਪਣੀ ਮਰਜ਼ੀ ਦਾ ਸਮਾਂ ਚੁਣ ਸਕਦਾ ਹੈ ਸਵੇਰੇ ਜਾਂ ਸ਼ਾਮ ਨੂੰ ਜਦੋਂ ਪੇਪਰ ਦੇਣਾ ਚਾਹੁੰਦਾ ਹੈ ਉਹਦੇ ਕੋਲ ਇਹ ਆਪਣੇ ਘਰ ਬੈਠ ਕੇ ਉਹ ਪੇਪਰ ਦੇ ਸਕਦਾ ਹੈ ਉਹਦੇ ਕੋਲ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਜਿਹਨੂੰ ਅਸੀਂ ਮਾਨੀਟਰ ਕਰ ਸਕੀਏ ਜਦੋਂ ਹੀ ਬੱਚੇ ਦਾ ਟੈਸਟ ਮੁਕੰਮਲ ਹੋਏਗਾ ਤਾਂ ਉਹਨੋਂ ਦੇ ਅੰਕ ਦੱਸਤੇ ਜਾਣਗੇ ਜਿਹੜੇ ਬੱਚੇ ਸਾਡੇ ਟੈਸਟ ਚੋਂ 90% ਯਾਦੂ ਵਧੇਰੇ ਅੰਕ ਪ੍ਰਾਪਤ ਕਰਨਗੇ ਉਹਨਾਂ ਨੂੰ 100% ਸਕਾਲਰਸ਼ਿਪ ਦਿੱਤਾ ਜਾਏਗਾ ਜੋ ਜੋ ਸਕਾਲਰਸ਼ ਅੰਕਾਂ ਦੇ ਨੰਬਰ ਘਟੇਗਾ ਤਾਂ ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਏਗੀ ਲੇਕਿਨ 40% ਨੰਬਰ ਲੈਣ ਵਾਲੇ ਨੂੰ ਵੀ ਅਸੀਂ 10% ਦੀ ਸਕਾਲਰਸ਼ਿਪ ਦੇਾਂਗੇ ਇਸ ਸਕਾਲਰਸ਼ਿਪ ਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ ਇਹ ਜਿਹੜਾ ਸਕਾਲਰਸ਼ਿਪ ਹੈ ਪੂਰੀ ਅਕੈਡੈਮਿਕ ਫੀਸ ਦੇ ਉੱਤੇ ਦਿੰਨੇ ਅਸੀਂ ਜਿਹਨੂੰ ਸੈਮੈਸਟਰ ਫੀਸ ਕਹਿੰਦੇ ਆ ਅ ਔਰ ਜਿਹੜਾ ਬੱਚਾ 100% ਦੀ ਸਕਾਲਰਸ਼ਿਪ ਪ੍ਰਾਪਤ ਕਰੇਗਾ ਉਸ ਅਕੈਡੈਮਿਕ ਫੀਸ ਪੇ ਨਹੀਂ ਕਰੇਗਾ ਇਹਦੇ ਨਾਲ ਨਾਲ ਹੀ ਇਹ ਜਿਹੜਾ ਸਕਾਲਰਸ਼ਿਪ ਹੈ ਇਹ ਕੇਵਲ ਇੱਕ ਸੈਮੈਸਟਰ ਜਾਂ ਇੱਕ ਸਾਲ ਲਈ ਨਹੀਂ ਹੁੰਦਾ ਇਹ ਪੂਰੀ ਦੀ ਪੂਰੀ ਡਿਗਰੀ ਲਈ ਹੋਏਗਾ ਜਿਹੜੇ ਇੰਜੀਨੀਅਰਿੰਗ ਕਰ ਰਹੇ ਉਹਨਾਂ ਨੂੰ 4 ਸਾਲ ਲਈ ਇਹ ਸਕਾਲਰਸ਼ਿਪ ਮਿਲੇਗਾ ਇਸੇ ਤਰ੍ਹਾਂ ਜਿਹੜਾ ਬੀਐਸਸੀ ਕਰ ਰਿਹਾ ਉਹਨੂੰ 3 ਸਾਲ ਲਈ ਐਮਬੀਏ ਜਾਂ ਐਮਟੈਕ ਕਰ ਰਿਹਾ ਉਹਨੂੰ 2 ਸਾਲ ਲਈ ਸ਼ਰਤ ਸਾਡੀ ਇਹ ਹੈ ਕਿ ਬੱਚੇ ਨੂੰ 7.5 ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਵੇਗੀ ਬੱਚਾ ਕਿਸੇ ਵਿਸ਼ੇ ਚੋਂ ਫੇਲ ਨਹੀਂ ਹੋਣਾ ਚਾਹੀਦਾ ਉਹਦੇ ਲੈਕਚਰ ਸ਼ਾਰਟ ਨਹੀਂ ਹੋਣੇ ਚਾਹੀਦੇ ਔਰ ਕੋਈ ਅਨਿਸ਼ਾਸਨਹੀਨਤਾ ਦਾ ਕੇਸ ਨਹੀਂ ਹੋਣਾ ਚਾਹੀਦਾ ਅਗਰ ਇਹ ਸ਼ਰਤਾਂ ਬੱਚਾ ਪੂਰੀਆਂ ਕਰਦਾ ਹੈ ਤਾਂ ਇਹ ਜਿਹੜਾ ਸਕਾਲਰਸ਼ਿਪ ਹੈ ਇਹ ਪੂਰੀ ਦੀ ਪ ਮੇイビー ਦੱਸਦਾ ਚੱਲਾਂ ਕਿ ਜਿਹੜੇ ਬੱਚਿਆਂ ਦੇ 50% फिसे, 90% ਦੀ ਜਾਂ ਉਤੋਂ ਵਧੇਰੇ ਅੰਕ ਪ੍ਰਾਪਤ ਕਰੇਗਾ ਜਿਹੜਾ ਬੱਚਾ ਪラス 2 ਚ ਹੀ ਆ ਕੁਆਲੀਫਾਈਇੰਗ ਇਗਜ਼ਾਮ ਚ ਉਹਨੂੰ ਵੀ 50% ਦੀ ਸਕਾਲਰਸ਼ਿਪ ਅਸੀਂ ਦੇਾਂਗੇ ਪਰੰਤੂ 100% ਦੀ ਸਕਾਲਰਸ਼ਿਪ ਕੇਵਲ CU CET ਦੇ ਥਰੂ ਹੀ ਮਿਲੇਗਾ ਸੋ ਮੇਰੀ ਸਾਰੇ ਮਾਤਾ ਪਿਤਾ ਔਰ ਬੱਚਿਆਂ ਨੂੰ ਇਹ ਜ਼ਲਾ ਹੈ ਕਿ ਉਹ ਚੰਡੀਗੜ੍ਹ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾ ਕੇ ਆਪਣੇ ਬੱਚਿਆਂ ਨੂੰ CU CET ਦਾ ਇਮਤਿਹਾਨ ਦਿਵਾਉਣ ਅਤੇ 100% ਦੀ ਤੱਕ ਸਕਾਲਰਸ਼ਿਪ ਜਿਹੜਾ ਪੂਰੀ ਦੀ ਪੂਰੀ ਐਕਾਡੈਮਿਕ ਫੀਸ ਤੇ ਉਹ ਪ੍ਰਾਪਤ ਕਰਨ ਜਿਹੜੇ ਬੱਚੇ ਖੇਡਾਂ 'ਚ ਰੁਚੀ ਰੱਖਦੇ ਆ ਮੈਂ ਇਹ ਦੱਸ ਦਿਆਂ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ 22 ਪਲੇਅਰ ਐਥੀਅਨ ਗੇਮਸ ਖੇਡੇ ਆ ਔਰ ਉਹਨਾਂ ਨੇ 14 ਮੈਡਲ ਵੀ ਜਿੱਤੇ ਆ ਇਹਦੇ ਨਾਲ ਨਾਲ ਜਿੰਨੇ სპੋਰਟਸ ਪਰਸਨ ਆ ਜਿਨ੍ਹਾਂ ਦਾ ਨੈਸ਼ਨਲ ਜਾਂ ਇੰਟਰਨੈਸ਼ਨਲ ਮੈਡਲ ਹੈ ਅਸੀਂ ਉਹਨਾਂ ਨੂੰ ਪੂਰੀ ਦੀ ਪੂਰੀ ਫੀਸ ਮਾਫ ਕਰਦੇ ਆ ਉਹਨਾਂ ਨੂੰ ਹੌਸਟਲ ਵੀ ਫਰੀ ਦਿੰਦੇ ਆ ਉਹਨਦੀ ਡਾਈਟ ਬਣੀ ਵੀ ਦਿੰਦੇ ਆ ਇਸ ਤਰ੍ਹਾਂ ਕਲਚਰਲ ਐਕਟੀਵਿਟੀ ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਆ ਜਿਹੜੇ ਜਾਣਾ ਚਾਹੁੰਦੇ ਆ ਉਹਨਾਂ ਦੀ ਸਹਾਇਤਾ ਕਰਦੇ ਆ ਚੰਡੀਗੜ੍ਹ ਯੂਨੀਵਰਸਿਟੀ ਨੇ ਹੁਣ ਤੱਕ 2600 ਤੋਂ ਵਧੇਰੇ ਪੇਟੈਂਟ ਜਾ ਕੋਈ ਰਿਸਰਚ ਕਰਨ ਦੇ ਵਿੱਚ ਹੈ ਜਾਂ ਕੋਈ ਇਨੋਵੇਸ਼ਨ ਕਰਨ ਚ ਹੈ ਉਹਨਾਂ ਬੱਚਿਆਂ ਨੂੰ ਵੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੂਰੇ ਦੀ ਪੂਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਅਸੀਂ ਆਸ ਕਰਦੇ ਹਾਂ ਕਿ ਕੋਈ ਵੀ ਬੱਚਾ ਜਿਹੜਾ ਹੈ ਉਹ ਇਸ ਜਾਣਕਾਰੀ ਤੋਂ ਵਾਂਝਾ ਨਹੀਂ ਰਹੂਗਾ ਔਰ ਕੋਈ ਵੀ ਬੱਚਾ ਜਿਹੜਾ ਕਿ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਚੋਂ ਹੈ ਉਹ ਪੜ੍ਹਾਈ ਤੋਂ ਵਾਂਝਾ ਨਹੀਂ ਰਹੂਗਾ ਅਗਰ ਉਹ ਹੋਣਹਾਰਾ ਸਾਡਾ ਟੈਸਟ ਦੇਵੇਗਾ ਔਰ ਸਕਾਲਰਸ਼ਿਪ ਦਾ ਲਾਭ ਜਿਹੜਾ ਉਹ ਪ੍ਰਾਪਤ ਕਰੇਗਾ